ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 25 ਮਾਰਚ ਨੂੰ ਹੋਣ ਵਾਲੇ ਕਬੱਡੀ ਕੱਪ ਉਹ ਦੱਸਾਂਗੇ ਤੇ ਕਿੱਥੇ ਕਿੱਥੇ ਹੋਵੇਗਾ ਤੇ ਕਿਹੜੇ ਕਿਹੜੇ ਹੋਣਗੇ। ਪਹਿਲਾ ਜਿਹੜਾ ਕਬੱਡੀ ਕੱਪ ਆ, ਉਹ ਸਠਿਆਲੀ ਪਿੰਡ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਣ ਜਾ ਰਿਹਾ। ਇੱਥੇ ਪਹਿਲਾ ਇਨਾਮ 2 ਲੱਖ ਰੁਪਈਆ ਤੇ ਦੂਜਾ ਇਨਾਮ 1,75,000 ਰੁਪਈਆ ਰੱਖਿਆ ਗਿਆ। ਬੈਸਟਾਂ ਨੂੰ 51 51,000 ਰੁਪਈਆ ਰੱਖਿਆ ਗਿਆ ਤੇ ਇੱਥੇ ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਜਿਹੜੇ ਕਿ ਉਹਨਾਂ ਦਾ ਖੁੱਲ੍ਹਾ ਅਖਾੜਾ ਵੀ ਲੱਗੇਗਾ। ਇੱਥੇ ਆਲ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਹਨ ਜੀ। ਇਹ ਕਬੱਡੀ ਕੱਪ ਪਹਿਲਾ ਹੋਣ ਜਾ ਰਿਹਾ, ਪਹਿਲਾ ਕਬੱਡੀ ਕੱਪ ਸਠਿਆਲੀ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਵੇਗਾ। ਅਗਲਾ ਜਿਹੜਾ ਗੋਲਡ ਕਬੱਡੀ ਕੱਪ ਹੋਣ ਜਾ ਰਿਹਾ ਆ ਵੇਰਕਾ ਦੇ ਵਿੱਚ, ਵੇਰਕਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਇਹ ਗੋਲਡ ਕਬੱਡੀ ਕੱਪ ਹੋਣ ਜਾ ਰਿਹਾ 25 ਤੇ 26 ਮਾਰਚ 2025 ਨੂੰ। 26 ਮਾਰਚ ਨੂੰ ਆਲ ਓਪਨ ਦੀਆਂ ਜਿਹੜੀਆਂ ਚਾਰ ਕਲੱਬਾਂ ਦੇ ਮੈਚ ਹੋਣੇ ਆ ਜੀ। ਇਹਦੇ ਵਿੱਚ ਵੇਰਕਾ, ਘਰਿਆਲਾ, ਹਰਿਆਣਾ ਤੇ ਸੁਰਖਪੁਰ ਦੀਆਂ ਟੀਮਾਂ ਪਹੁੰਚ ਰਹੀਆਂ ਹਨ। ਬਹੁਤ ਜ਼ਬਰਦਸਤ ਤੇ ਫਸਵਾਂ ਮੈਚ ਹੋਣ ਵਾਲਾ ਆ ਜੀ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ ਤੇ ਆਲ ਓਪਨ ਦੇ ਇਹ ਜਿਹੜੇ ਮੈਚ ਆ, ਇਹਦੇ ਵਿੱਚ ਪਹਿਲਾ ਇਨਾਮ ਫਾਈਨਲ ਦਾ 1,25,000 ਰੁਪਇਆ ਰੱਖਿਆ ਗਿਆ। ਗੋਲਡ ਕਬੱਡੀ ਕੱਪ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹ ਹੋਵੇਗਾ ਜੀ। ਅਗਲਾ ਜਿਹੜਾ ਸ਼ਾਨਦਾਰ ਕਬੱਡੀ ਕੱਪ ਹੋਵੇਗਾ ਕਾਲੇਕੇ ਦੇ ਵਿੱਚ, ਕਾਲੇਕੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੋਵੇਗਾ ਇਹ ਆਲ ਓਪਨ ਦਾ ਕਬੱਡੀ ਕੱਪ। ਇੱਥੇ ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 75,000 ਰੁਪਈਆ, ਬੈਸਟਾਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ, ਇਹ ਵੀ ਆਲ ਓਪਨ ਦਾ ਰਹੇਗਾ ਜੀ। ਇਹਦੇ ਵਿੱਚ ਬੈਸਟ ਟੀਮਾਂ ਖੇਡਣਗੀਆਂ। ਕਾਲਕੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਸ਼ਾਨਦਾਰ ਕਬੱਡੀ ਕੱਪ ਹੋਵੇਗਾ ਜੀ। ਇਸ ਤੋਂ ਬਾਅਦ ਪਿੰਡ ਨਿਹਾਲੂਵਾਲਾ ਜ਼ਿਲ੍ਹਾ ਜਲੰਧਰ ਦੇ ਸਟੇਡੀਅਮ ਦੇ ਵਿੱਚ ਹੋਵੇਗਾ 25 ਤੇ 24 ਮਾਰਚ ਨੂੰ। ਇੱਥੇ ਪਟਕੇ ਦੀ ਕੁਸ਼ਤੀ ਵੀ ਹੋਵੇਗੀ। 1,21,000 ਰੁਪਈਆ ਪਹਿਲਾ ਇਨਾਮ ਰੱਖਿਆ ਗਿਆ ਤੇ ਇੱਥੇ ਕਬੱਡੀ ਕੱਪ ਦੇ ਮੈਚ ਵੀ ਹੋਣੇ ਆ। ਖੁੱਲ੍ਹਾ ਅਖਾੜਾ ਵੀ ਪ੍ਰਸਿੱਧ ਲੋਕ ਗਾਇਕ ਦਾ ਹੋਵੇਗਾ। 25 ਮਾਰਚ ਨੂੰ ਦਿਨ ਮੰਗਲਵਾਰ ਸ਼ਾਮ ਨੂੰ 5 ਤੋਂ 7 ਵਜੇ ਤੱਕ ਅਰਮਾਨ ਢਿੱਲੋਂ ਦਾ ਖੁੱਲ੍ਹਾ ਅਖਾੜਾ ਹੋਵੇਗਾ।